ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਲਖਵਿੰਦਰ ਬਾਈ ਕੋਲੇ jhondeere. Agrizone ਦੇ Fateh ਮਾਡਲ ਬਾਰੇ ਗੱਲ ਕਰਦੇ ਹਾਂ। ਹੁਣ ਟ੍ਰੈਂਡਿੰਗ ਦੇ ਵਿੱਚ ਹੈ ਕਿਉਂਕਿ ਹਰੇਕ ਨੂੰ Subsidy ਆਈ ਜਾਂਦੀ ਹੈ ਤੇ ਹਰੇਕ ਚਾਹੁੰਦਾ ਕਿ ਮੈਂ ਚੰਗੇ ਤੋਂ ਚੰਗੀ ਚੀਜ਼ ਲਵਾਂ। ਤੇ agrizone ਨੇ ਤਾਂ ਤੁਹਾਨੂੰ ਪਤਾ ਆਪਦਾ ਨਾਮ ਬਣਾ ਹੀ ਲਿਆ ਤੇ ਹੁਣ ਉਹਨਾਂ ਨੇ ਇੰਪਰੂਵਮੈਂਟਸ ਕਰ ਕਰ ਹਰ ਸਾਲ ਇਹਦਾ ਨੇਮ ਵੀ ਥੋੜਾ ਡਿਫਰੈਂਟ ਕੀਤਾ, ਫਤਿਹ। ਹੁਣ ਫਤਿਹ ਤੋਂ ਇਹ ਨਾ ਲਾ ਲਿਓ ਕਿਸੇ ਹੋਰ ਬ੍ਰਾਂਡ ਦਾ, ਪਿੱਛੇ ਇਹਦੇ agrizone ਦੀ ਬ੍ਰਾਂਡਿੰਗ ਵੀ ਹੈ, GSAI ਦੀ ਵੀ ਬ੍ਰਾਂਡਿੰਗ ਇਹਦੇ ਬਹੁਤ ਕਿਤੇ ਆਪਾਂ ਨੂੰ ਮਿਲ ਜਾਂਦੀ ਆ। ਤੇ ਬਾਈ ਲਖਵਿੰਦਰ ਤੋਂ ਆਪਾਂ ਇਹੀ ਪੁੱਛਦੇ ਹਾਂ ਪਹਿਲਾਂ ਤਾਂ Subsidy ਬਾਰੇ ਤੇ ਆਪਾਂ ਨੂੰ ਮਤਲਬ ਕਿਵੇਂ ਮਿਲੂਗਾ ਇਹ ਤੇ ਡੀਲ ਕਿਵੇਂ ਮਿਲੂਗੀ ਸਾਰੀ ਤੇ ਇਹਦੀ ਕੁਆਲਿਟੀ 'ਚ ਕਿੰਨਾ ਕੁ ਇੰਪਰੂਵ ਆਇਆ ਪਹਿਲੀ ਨਾਲੋਂ ਨਾ, ਉਹ ਵੀ ਪੁੱਛਦੇ ਹਾਂ। ਸਤਿ ਸ੍ਰੀ ਅਕਾਲ ਬਾਈ ਲਖਵਿੰਦਰ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਇਹਦਾ ਐਂ ਦੱਸੋ ਯਾਰ, ਹੁਣ Fateh ਮਾਡਲ ਤਾਂ ਆ ਗਿਆ ਇਹਦਾ, ਠੀਕ ਹੈ ਨਾ, ਇਹਦੇ ਕਿੰਨੀ ਕੁ ਇੰਪਰੂਵਮੈਂਟਸ ਆਈ ਹੈ? ਕੋਈ ਮੈਨੂੰ ਮੇਨ ਮੇਨ ਗੱਲਾਂ ਦੱਸੋ ਜਿਹੜੀਆਂ ਪਹਿਲਾਂ ਨਾਲੋਂ ਬਦਲਤੀਆਂ।
ਪਹਿਲਾਂ ਨਾਲੋਂ ਪਹਿਲਾਂ ਤਾਂ ਆਪਣੇ ਵੀਰੇ ਸਾਈਡ ਗੇਅਰ ਜਿਹੜਾ ਇਧਰੋਂ ਗੇਅਰ ਸੀਗਾ, ਉਧਰ ਚੱਕ ਕੇ ਲੈ ਗਏ, ਜਿਹੜਾ ਬਟਨ ਨਾਲ ਲੱਗਦਾ ਸੀਗਾ, ਇਧਰੋਂ ਗੇਅਰ ਚੱਕ ਕੇ ਖੱਬੇ ਹੱਥ ਲੈ ਗਏ ਨੇ।
ਹਾਂ, ਅੱਛਾ, ਇੱਧਰ ਹੈ ਨਹੀਂ ਹੁਣ। ਠੀਕ ਆ, ਠੀਕ ਆ,
ਉਹਦੇ ਨਾਲ ਮੰਨ ਲਓ ਵੀ ਆਪਣਾ ਰੂਟਾਵੇਟਰ ਆਸਾਨੀ ਨਾਲ ਬਣਦਾ, ਹਾਫ ਗੇਅਰ ਹਾਫ ਚੈਨ ਵਾਲਾ।
ਠੀਕ। ਇੱਕ ਮਿੰਟ, ਇੱਧਰ ਬਈ ਕਿਹੜਾ ਗੇਅਰ ਕਹਿ ਰਹੀ ਸੀ ਤੁਸੀਂ? ਕੈਮਰਾਮੈਨ ਮਾੜਾ ਇੱਧਰ ਆ ਕੇ ਦਿਖਾ ਦੇ, ਊਂ ਤਾਂ ਉਧਰਲੇ ਤੇ ਦਿਖਾ ਦਿੰਨੇ ਆਪਾਂ।
ਆਹ ਸੁਪਰ ਹੀਟਰ ਤੇ ਦਿਖਾ ਦਿਓ, ਆ ਜਾਓ।
ਆ ਜਾਓ ਇੱਧਰ, ਆ ਜਾਓ ਬਈ। ਇੱਕ ਤਾਂ ਸੁਪਰ ਸੀਡਰ ਨਾਲ ਭਰੀ ਪਈ ਆ, ਹੁਣ ਜਗ੍ਹਾ ਨਹੀਂ ਹੈਗੀ ਗੀ, ਆਈ ਜਾਂਦੇ ਆ ਜਾਈ ਜਾਂਦੇ ਆ। ਆਹ ਗੇਅਰ ਆ ਬਈ, ਇਹ ਕਿਵੇਂ ਹੁਣ ਕੀ ਚੇਂਜ ਕੀਤਾ ਇਹਦੇ ਚ?
ਹਾਂਜੀ ਹਾਂਜੀ। ਪਹਿਲਾਂ ਇਹ ਗੇਅਰ ਨਾ ਇੱਧਰ ਸੀਗਾ ਸੀ, ਇਸ ਸਾਈਡ ਤੇ ਸੀਗਾ, ਇਹ ਇੱਧਰਲੀ ਸਾਈਡ ਲਿਆਏ, ਹੁਣ ਇਹਦਾ ਰੂਟਾਵੇਟਰ ਆਸਾਨੀ ਨਾਲ ਬਣਦਾ ਜੀ।
ਠੀਕ ਆ, ਉਰੇ ਹਾਂ ਉਹ ਦੇਖਿਆ ਸੀ। ਅੱਛਾ, ਮੰਨ ਕੇ ਚੱਲੋ ਆਹ ਜੀ ਪਿੱਛੇ ਲਈ ਚੈਨ ਵਾਲਾ ਕਰਤਾ, ਮਤਲਬ ਇਹ 'ਚ ਤਾਂ
ਹਾਂਜੀ ਹਾਂਜੀ। ਜਿਹੜੇ ਇੱਥੋਂ ਰੂਟਾਵੇਟਰ ਖੋਲ, ਦੋ ਨਟ ਇਹ ਨੇ, ਦੋ ਨਟ ਆ ਨੇ ਜੀ, ਖੋਲੋ ਇੱਥੋਂ ਆਪ ਆਪਣੀ ਚੈਨ ਤਾਰੋ ਤੇ ਆਪਣੀ ਜਿਹੜੀ ਟੈਂਕੀ ਆ, ਇੱਥੇ ਦੋ ਸਟੈਂਡ ਲੱਗਣਗੇ ਜੀ, ਉਹ ਪਾ ਕੇ ਕੱਢੋ, ਥੱਲੋਂ ਰੂਟਾਵੇਟਰ ਆਸਾਨੀ ਨਾਲ ਬਣ ਜਾਂਦਾ ਜੀ।
ਹਾਂ ਠੀਕ ਆ, ਠੀਕ ਆ। ਪਹਿਲਾਂ ਉਹ ਕੱਦੂ 'ਚ ਦਿੱਕਤ ਦਿੰਦਾ ਸੀ ਉਧਰਲਾ ਗੇਅਰ ਬਾਕਸ।
ਹਾਂਜੀ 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 ਹਾਂਜੀ।
ਠੀਕ ਆ, ਤੇ ਬਾਕੀ ਇਹਦੀ ਗਾਰੰਟੀ ਦਾ ਬਈ ਹੁਣ ਕੀ ਸਿਸਟਮ ਆ?
ਗਾਰੰਟੀ 3 ਸਾਲ ਦੀ ਗੇਅਰ ਦੀ ਕਰਤੀ ਜੀ ਕੰਪਨੀ ਨੇ, ਨਾ ਕਿ ਵਾਰੰਟੀ ਨਹੀਂ ਹੈਗੀ, 3 ਸਾਲ ਦੀ ਗਾਰੰਟੀ ਹੈ ਜੀ ਗੇਅਰ ਦੀ।
ਅੱਛਾ ਅੱਛਾ, ਠੀਕ। ਇਹਦਾ ਕੀ ਫਰਕ ਆ ਬਈ ਗਾਰੰਟੀ ਵਾਰੰਟੀ ਦਾ?
ਗਾਰੰਟੀ 'ਚ ਵਾਰੰਟੀ 'ਚ ਇਹ ਹੁੰਦਾ ਜੀ, ਮੰਨ ਲਓ ਚੀਜ਼ ਦੀ ਰਿਪੇਅਰ ਹੋਊਗੀ ਜੀ, ਕੰਪਨੀ ਨੇ ਇੱਕ ਆਪਣੀ agrizone ਦੀ ਇੱਕ ਪਾਲਿਸੀ ਆਈ ਹੈ ਜੀ ਵੀ ਜੇ ਕੋਈ ਖਰਾਬ ਹੁੰਦਾ ਕਿਸਾਨ ਕਹਿੰਦਾ ਤਾਂ ਮੰਨ ਲਓ ਵੀ ਰਿਪੇਅਰ ਕਰ ਦਿਓ ਐਮਰਜੈਂਸੀ, ਨਹੀਂ ਕੰਪਨੀ ਕਹਿੰਦੀ ਹੈ ਵੀ ਗੇਅਰ ਨਵਾਂ ਲਾਓ।
ਠੀਕ ਆ, ਅਰ ਹਾਂ ਠੀਕ ਆ, ਮੰਨ ਕੇ ਚਲੋ ਨਵਾਂ ਹੀ ਆ, ਰਿਪੇਅਰ ਤਾਂ ਕਰਦੀ ਨਹੀਂ ਫਿਰ ਇਹ।
ਨਾ ਨਾ, ਨਵਾਂ ਗੇਅਰ ਜੀ।
ਠੀਕ ਆ, ਬਾਕੀ ਤੁਹਾਨੂੰ ਦਿਖਾ ਵੀ ਦੇਣੇ agrizone ਕਿੱਥੇ ਲਿਖਿਆ ਨਾ, ਐ ਨਾ ਸਮਝ ਲਿਓ ਕਦੇ ਵੀ ਸਟਿੱਕਰ ਲੱਗ ਰਿਹਾ, ਸਾਰਾ ਲਿਖਿਆ ਤੇ agrizone Fateh super seeder ਆ। ਤੇ ਪਹਿਲਾਂ ਨਾਲੋਂ ਹੋਰ ਵੀ ਇਹਦੀਆਂ ਦੇਖਣ ਨੂੰ ਆਪਾਂ ਨੂੰ ਇੰਪਰੂਵਮੈਂਟਸ ਮਿਲਣਗੀਆਂ, ਜਿਵੇਂ ਕੁਆਲਿਟੀ 'ਚ ਥੋੜ੍ਹੀ ਬਹੁਤ ਇੰਪਰੂਵ ਆ, ਇਹ ਆਏ ਸਾਲ ਕਰਦੇ ਰਹਿੰਦੇ ਹੈਗੇ।
ਪਿਛਲੇ ਸਾਲ ਤੁਸੀਂ ਇਹ ਦੇਖੋਗੇ ਵੀ ਆਹ ਮੰਨ ਲਓ ਵੀ ਆਹ ਪੱਤੀਆਂ ਸੀ ਜਿਹੜੀਆਂ ਨਾ, ਇਹ ਥੋੜੀਆਂ ਜਿਹੀਆਂ ਆਪਾਂ ਕਹਿੰਦੇ ਸੀ ਮੁੱਸਦੀਆਂ ਨੇ, ਕੰਪਨੀ ਨੇ ਬੈਂਡ ਕਰਕੇ ਇਹਨੂੰ ਹੈਵੀ ਡਿਊਟੀ ਬਣਾਤਾ ਜੀ।
ਹਾਂ ਹਾਂ, ਠੀਕ ਆ, ਮਨ ਸੁਣਦੀ ਆ ਕਿਸਾਨਾਂ ਦੀ ਨਾ ਨਿੱਕੀ ਨਿੱਕੀ ਗੱਲ।
ਹਾਂਜੀ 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 ਹਾਂਜੀ। ਤੁਸੀਂ ਆਹ ਦੇਖੋ ਵੀ ਮੰਨ ਲਓ ਵੀ 9 ਫੁੱਟੇ ਰੂਟਾਵੇਟਰ ਤੇ ਜਦੋਂ ਬੀਜ ਪਾਉਣੇ ਹਨਾ, ਮੰਨ ਲਓ ਵੀ ਇੱਥੇ ਹੱਥ ਰੱਖ ਕੇ ਨਾ ਤਾਂ ਇੱਧਰ ਜਾ ਜਾਂਦਾ ਜੀ ਨਾ ਇੱਧਰ।
ਹਾਂ ਹਾਂ,
ਇਹਨਾਂ ਨੇ ਮੰਨ ਲਓ ਵੀ ਆਹ ਪੈਰਦਾਨ ਵੀ ਦੋ ਲਾਏ ਆ ਜੀ।
ਠੀਕ ਆ, ਮੰਨ ਕੇ ਚੱਲੋ ਯਾਰ ਵਜਨ ਵੀ ਹੁਣ ਤਾਂ ਕਾਫੀ ਹੋ ਗਿਆ ਹੋਊਗਾ।
ਵਜਨ ਪਿਛਲੇ ਸਾਲ ਜਿੰਨੀ ਆ 13.5 ਕੁਇੰਟਲ 9 ਫੁੱਟੇ ਚ।
ਠੀਕ ਆ, ਤੇ ਬਾਈ ਇੱਕ ਜਿਹੜਾ ਦਾ ਗੇਅਰ ਬਾਕਸ ਹੈਗਾ, ਗੇਅਰ ਬਾਕਸ ਜਿਵੇਂ tractor ਦੇ ਹਿਸਾਬ ਨਾਲ ਅਲੱਗ-ਅਲੱਗ ਹੋਊਗਾ।
13.5 ਕੁਇੰਟਲ ਹੋ ਜਾਣਾ। ਹਾਂਜੀ ਹਾਂਜੀ,
ਹੁਣ ਜਿਵੇਂ ਮੈਂ ਆਹ ਸੁਪਰ ਸੀਡਰ ਲੈ ਗਿਆ।
ਸਭ ਦੇ ਸੇਮ ਹੈ ਜੀ, 13 23 ਦਾ ਗੇਅਰ ਆਪਣੇ।
ਠੀਕ ਆ।
ਸਾਈਡ ਗੇਅਰ ਆਪਣਾ ਜ਼ਰੂਰ ਵੱਡਾ ਜੀ, 21 36 26 ਦਾ ਜੀ।
ਠੀਕ ਆ।
ਹਾਂਜੀ,
ਨਹੀਂ, ਮੇਰਾ ਕਹਿਣ ਦਾ ਮਤਲਬ ਸੀ ਜੇ ਮੇਰੀ ਗਰਾਰੀਆਂ ਲੋਟ ਨਹੀਂ ਆਈਆਂ ਤਾਂ ਫੇਰ?
ਉਹ ਅਸੀਂ ਆਪੀ ਕੰਪਨੀ ਵਾਲੇ ਆਪਣੇ ਸਰਵਿਸਮੈਨ ਜਾਣਗੇ ਜੀ ਖੇਤ ਜਾ ਕੇ, ਆਪਣੇ ਉਸ tractor ਦੇ ਹਿਸਾਬ ਨਾਲ ਚੱਕਰ ਸੈੱਟ ਕਰਕੇ ਆਉਣਗੇ ਜੀ।
ਅੱਛਾ, ਮੈਨੂੰ ਤਾਂ ਨਹੀਂ ਆਉਣ ਦੀ ਲੋੜ tractor ਆਹ ਲੈ ਕੇ ਫਿਰ?
ਨਹੀਂ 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 ਨਹੀਂ, ਖੇਤ ਜਾਵਾਂਗੇ ਜੀ ਆਪਣੇ।
ਠੀਕ ਆ। ਤੇ ਬਈ ਆਹ ਕਾਹਦੇ ਵਾਸਤੇ ਕਿ ਫੱਟਾ ਲੱਗਦਾ?
ਹਾਂਜੀ ਹਾਂਜੀ, ਇਹ ਫੱਟਾ ਮੰਨ ਲਓ ਵੀ ਆਪਣੇ ਜਦੋਂ ਰੂਲਾ ਨਾ ਇੱਥੋਂ ਮੰਨ ਲਓ ਵੀ ਖੋਲਣ ਵਾਸਤੇ ਇਹ ਐਂ ਰਹਿ ਜੂਗਾ, ਇਹ ਖੋਲਣਾ ਨਹੀਂ ਜਦੋਂ ਰੂਟਾਵੇਟਰ ਬਣਾਉਣਾ।
ਹਾਂ, ਠੀਕ ਆ।
ਆਹ ਚਾਰ ਨਟ ਨੇ ਜੀ, ਆਹ ਦੇਖਿਓ, ਆਹ ਦੋ ਨਟ ਆਹ ਨੇ, ਦੋ ਨਟ ਆਹ ਨੇ।
ਹਾਂ,
ਇਹਨੂੰ ਖੋਲੋ, ਸਿੱਧਾ ਆਪਣਾ ਸਾਰਾ ਨਿਕਲ ਆਉਣਾ।
ਠੀਕ ਆ। ਰਿਪੇਅਰ ਵੱਧ ਸੀ ਮੈਨੂੰ ਲੱਗਦਾ ਜਿਹੜਾ ਇੱਧਰ ਗੇਅਰ ਸੀ ਉਹਦਾ।
ਹਾਂ, ਥੋੜੀ ਦਿੱਕਤ ਆਉਂਦੀ ਸੀ ਜੀ, ਉਹ ਮੰਨ ਲਓ ਵੀ ਆਪਣੇ ਕਿਸਾਨਾਂ ਦੀ ਸੁਣੀ ਜੀ ਕੰਪਨੀ ਨੇ, ਉਵੇਂ ਮੰਨ ਲਓ ਇੰਪਰੂਵਮੈਂਟ ਕਰਿਆ ਜੀ ਕੰਪਨੀ ਨੇ।
ਹਾਂ, ਕਿਉਂਕਿ ਜ਼ਰੂਰੀ ਹੈ ਇੰਪਰੂਵਮੈਂਟਸ। ਇੱਕ ਆਹ ਜਿਹੜਾ ਕੱਟ ਰੂਲਾ ਦੇਣ ਲੱਗ ਗਏ, ਇਹ ਆਉਂਦਾ ਤਾਂ ਪਹਿਲਾਂ ਵੀ ਸੀ।
ਹਾਂਜੀ,
ਬਾਕੀ ਤੁਹਾਡਾ ਮੈਨੂੰ ਇਹ ਦੱਸੋ, ਕਿਸਾਨ ਨੇ ਕਿਤੋਂ ਲੈਣਾ ਵੀ ਹੁੰਦਾ ਨਾ, ਕਿਹੜਾ ਲਵੇ ਤੁਹਾਡੇ ਹਿਸਾਬ ਨਾਲ?
ਇਹ ਸਟੈਪ ਰੂਲਰ ਜੀ, ਸਟੈਪ ਰੂਲਰ।
ਅੱਛਾ, ਇਹ ਵਧੀਆ ਹੈਗਾ,
ਹਾਂਜੀ ਹਾਂਜੀ, ਚੁਆਇਸ ਹੈ, ਪਲੇਨ ਰੂਲਰ ਲੈ ਸਕਦਾ, ਸਟੈਪ ਰੂਲਰ ਲੈ ਸਕਦਾ।
ਕਿਉਂਕਿ ਬਹੁਤ ਜਗ੍ਹਾ ਮੈਂ ਦੇਖਿਆ ਹੈਗਾ ਲੋਕ ਕਿਸਾਨਾਂ ਨੂੰ ਆਹ ਪਸੰਦ ਆਉਂਦਾ, ਕਿਸੇ ਨੂੰ ਇਹ ਬਿਲਕੁਲ ਵੀ ਨਹੀਂ ਪਸੰਦ ਆਉਂਦਾ।
ਹਾਂਜੀ ਹਾਂਜੀ, ਕਿਸੇ ਨੂੰ ਪਲੇਨ ਪਸੰਦ ਹੈ ਜੀ।
ਬਾਕੀ ਆਪਾਂ ਨੂੰ ਕੁਆਲਿਟੀ ਜਿਵੇਂ ਪਹਿਲਾਂ ਵੀ ਆਪਾਂ ਨੂੰ ਚੰਗੀ ਕੁਆਲਿਟੀ ਮਿਲਦੀ ਸੀਗੀ, ਸਪਰਿੰਗ ਵਾਲੀਆਂ ਆਪਾਂ ਨੂੰ ਪਾਈਪਾਂ ਮਿਲਦੀਆਂ ਸੀ ਜਿਹੜੀਆਂ ਕਿ ਬੰਦ ਨਹੀਂ ਹੁੰਦੀਆਂ ਸੀ, ਬੰਦ ਹੋ ਕੇ ਕਈ ਵਾਰ ਬੀ ਆਪਾਂ ਨੂੰ ਅੜਨ ਲੱਗ ਜਾਂਦਾ ਸੀਗਾ ਅਲੱਗ।
ਹਾਂਜੀ ਹਾਂਜੀ, ਹਿੱਚ ਸੇਮ ਉਹ ਵੀ ਹੈਵੀ ਹੈ ਜੀ, ਠੀਕ ਹੈ ਜੀ, ਸਪੋਰਟ ਵਗੈਰਾ ਲਾਈ ਹੈ ਜੀ, ਪੂਰਾ ਹੈਵੀ।
ਅੱਛਾ, ਅੰਦਰ ਵੀ ਸਪੋਰਟ ਹੈਗੀ।
ਹਾਂਜੀ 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 ਹਾਂਜੀ, ਕੰਪਨੀ ਨੇ ਆਪਦੇ ਬ੍ਰਾਂਡ ਦਾ ਬਲੇਡ ਹੈ ਜੀ, GSI ਦਾ ਇੱਥੇ ਜੀ।
ਠੀਕ ਆ। ਬਾਕੀ ਅੱਛਾ, ਹੋਰ ਤੋਂ ਤਾਂ ਨਹੀਂ ਲੈਂਦੇ ਇਹ ਫਿਰ?
ਨਹੀਂ ਨਹੀਂ ਨਹੀਂ, ਆਪਦਾ ਬ੍ਰਾਂਡ ਹੈ ਜੀ।
ਠੀਕ ਆ। ਆਪ ਹੁਣ ਤਾਂ ਫਿਰ ਉਹੀ ਗੱਲ ਆ, ਸਾਰੀ ਦਾ ਸਾਰਾ ਸਾਡਾ ਸੁਪਰ ਸੀਡਰ ਆ।
90% ਮੈਨੂਫੈਕਚਰਿੰਗ ਕੰਪਨੀ ਦੇ ਅੰਦਰ ਹੈ, ਪਲਾਂਟ 'ਚ ਹੈ ਜੀ।
ਠੀਕ ਆ। ਹੁਣ ਮਾੜੀ ਮੋਟੀ ਚੀਜ਼ ਰਹਿ ਗਈ, ਮੈਂ ਆਉਣ ਵਾਲੇ ਸਮੇਂ 'ਚ ਉਹ ਵੀ ਕਰ ਦੇਣਗੇ।
ਨਹੀਂ, ਉਹ ਫਿਰ ਆ ਜਿਵੇਂ ਹੁਣ ਰਬੜ ਦੀਆਂ ਪਾਈਪਾਂ ਆ ਗਈਆਂ ਜੀ, ਜਿਵੇਂ ਇਹ ਚੀਜ਼ਾਂ ਦਾ ਪਿਸਤੌਲ ਆ ਗਿਆ ਜੀ, ਇਹ ਸਾਰੀ ਬਾਹਰੋਂ ਹੁੰਦੀ ਹੈ ਚੀਜ਼, ਹਨਾ।
ਹਾਂ, ਇਹ ਚੀਜ਼ਾਂ ਕਿਉਂਕਿ ਇਹ 'ਚ ਜ਼ਰੂਰੀ ਵੀ ਨਹੀਂ। ਹਾਂ, ਇਹ ਤਾਂ ਚਲੋ ਮੰਨ।
ਇਹ ਵੀ ਮਾੜੀ ਕੰਪਨੀ ਦਾ ਨਹੀਂ ਲਾਇਆ, ਕੰਪਨੀ ਰਿਆਤ ਕੰਪਨੀ ਦਾ ਲਾਇਆ ਹੋਇਆ ਜੀ, ਪੂਰਾ ਸਿਰੇ ਦਾ ਬ੍ਰਾਂਡ ਆ ਰਿਆਤ ਦਾ।
ਠੀਕ ਆ। ਬਾਕੀ ਨਿੱਕੀਆਂ ਨਿੱਕੀਆਂ ਚੀਜ਼ਾਂ ਹੁੰਦੀਆਂ ਜਿਵੇਂ।
ਜੇ ਕੋਈ ਵਾਰੀ ਐਨੀ ਕੋਈ ਕੰਪਲੇਂਟ ਆਉਂਦੀ ਹੈ ਜੀ, ਤੁਸੀਂ ਸਾਨੂੰ ਕਾਲ ਕਰੋ।
ਹਾਂ,
ਜੇ ਨਹੀਂ ਕਈ ਵਾਰੀ ਸਾਡਾ ਵੇਟਿੰਗ ਜਾ ਰਿਹਾ ਤਾਂ 1837 0084 ਤੇ ਪਾ ਕੇ ਕੰਪਲੇਂਟ ਪਾ ਸਕਦੇ।
ਠੀਕ ਆ। ਹਾਂ, ਕਈ ਵਾਰ ਡੀਲਰ ਕਿਸੇ ਨੂੰ ਅਟੈਂਡ ਕਰ ਰਿਹਾ ਹੁੰਦਾ, ਸਮਾਂ ਨਹੀਂ ਲੱਗਦਾ, ਤੇ ਇਹਨਾਂ ਨੂੰ ਸਿੱਧਾ ਫੋਨ ਕਰਕੇ ਆਪਣੇ ਕੋਲ ਫੀਲਡ 'ਚ ਆ ਜਾਣਗੇ।
ਹਾਂਜੀ ਹਾਂਜੀ, ਹਾਂ, ਸਰਵਿਸਮੈਨ ਆਪਣੀ ਫੀਲਡ 'ਚ ਆਉਂਦਾ ਜੀ, ਜਦੋਂ ਮੰਨ ਲਓ ਸੁਪਰ ਸੀਡਰ ਦੇ ਸੀਜ਼ਨ ਦੌਰਾਨ ਚੱਲਦਾ ਜੀ।
ਹਾਂ, ਅੱਛਾ, ਪਹਿਲਾਂ ਉਹਨੂੰ ਦੱਸ ਦੇ ਆਹ ਦਿੱਕਤ ਆ, ਮਤਲਬ ਉਹ ਨਾਲ ਹੀ ਚੱਕੀ ਆਉਣਗੇ ਆਪਦਾ ਪਾਰਟ ਜੋ ਵੀ ਆ।
ਸਾਰਾ ਕੁਝ ਸਮਾਨ ਜੀ ਗੱਡੀ 'ਚ ਹੁੰਦਾ ਆਪਣੇ ਸਰਵਿਸਮੈਨ ਕੋਲ, ਇਹ ਨਹੀਂ ਹੈਗਾ ਵੀ ਕਿਤੋਂ ਵੀ ਮੰਨ ਲਓ ਵੀ ਲੈਣ ਜਾਣਾ ਪਊਗਾ।
ਠੀਕ ਆ। ਹਾਂ,
ਗੇਅਰ ਦਾ ਸਮਾਨ ਹੋ ਗਿਆ, ਠੀਕ ਹੈ ਜੀ, ਕੋਈ ਡਿਸਕ 'ਚ ਪ੍ਰੋਬਲਮ ਆ ਮਾੜਾ ਮੋਟਾ ਜੀ, ਉਹਦਾ ਕੋਈ ਹੋ ਗਿਆ, ਠੀਕ ਹੈ ਜੀ।
ਠੀਕ ਆ।
ਜਿਵੇਂ ਜਿਵੇਂ ਗੇਅਰ ਦਾ ਇਹ ਤੋਂ ਲੈ ਕੇ ਉਹ ਗੇਅਰ ਦਾ ਹੋ ਗਿਆ, ਜਿਵੇਂ ਆਹ ਗੇਅਰ ਆ ਗਿਆ ਜੀ, ਆਹ ਗੇਅਰਾਂ ਦਾ ਸਮਾਨ, ਆਹ ਗੇਅਰ ਦਾ ਸਮਾਨ ਜੀ, ਤਿੰਨੇ ਗੇਅਰਾਂ ਦਾ ਸਮਾਨ ਫੁੱਲ ਹੋਊਗਾ ਜੀ।
ਹਾਂ, ਅੱਛਾ, ਠੀਕ। ਮਤਲਬ ਕਿ
ਮੇਨ ਆਪਣੇ ਬੈਰਿੰਗ ਹੋ ਗਏ, ਸੀਲਾਂ ਹੋ ਗਈਆਂ ਕੰਪਨੀ।
ਜਦੋਂ ਆਪਣੇ ਕੋਲੇ ਪਹੁੰਚ ਗਿਆ ਸਰਵਿਸਮੈਨ, ਚੱਲਦਾ ਕਰਕੇ ਹੀ ਦੇ ਕੇ ਜਾਊਗਾ।
ਹਾਂਜੀ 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 ਹਾਂਜੀ
ਕੋਈ ਬਾਹਲੀ ਵੱਡੀ ਮੇਜਰ ਦਿੱਕਤ ਹੁੰਦੀ ਆ, ਉਹ ਤਾਂ ਚਲੋ ਰੁਕ ਵੀ ਸਕਦੇ ਨਾ, ਕਈ ਵਾਰ ਆਪਣੀ ਗਲਤੀ ਨਾਲ ਕੁਝ ਟੁੱਟ ਭੱਜ ਹੁੰਦੀ ਆ। ਬਾਕੀ ਮੈਂ ਲੱਗਦਾ ਨਹੀਂ ਇਹ 'ਚ, ਕਿਉਂਕਿ ਇਹ ਤੋਂ ਗੇਅਰਾਂ ਤੋਂ ਵੱਡੀ ਤਾਂ ਕੋਈ ਚੀਜ਼ ਹੁੰਦੀ ਨਹੀਂ ਇਹਦੇ ਵਿੱਚ।
ਹਾਂਜੀ ਹਾਂਜੀ ਹਾਂਜੀ। ਤੁਸੀਂ ਇਹ ਦੇਖੋ ਜੀ, 9 ਫੁੱਟੇ ਤੁਸੀਂ ਸੁਪਰ ਸੀਡਰ ਹੋਰ ਵੀ ਦੇਖ ਲਿਓ, ਆਪਣਾ ਬਲੇਡ ਮਾਰ ਲਓ, ਫੀਤਾ ਮਾਰ ਲਿਓ ਜੀ, 9 ਫੁੱਟਾ ਇਹ ਵਿੱਚੋਂ 9 ਫੁੱਟ ਹੈ ਜੀ, 9 ਫੁੱਟ 1 ਇੰਚ ਹੈ ਜੀ।
ਹਾਂ, ਠੀਕ ਆ। ਅੱਛਾ, ਅੰਦਰੋਂ 9 ਫੁੱਟ ਆ ਇਹ। ਠੀਕ ਆ, ਕਈ ਬਾਹਰੋਂ 9 ਫੁੱਟ ਕਹਿ ਕੇ ਵੇਚਦੇ ਹੁੰਦੇ ਆ ਨਾ।
ਹਾਂ, 9 ਫੁੱਟ ਵਿੱਚੋਂ ਹੈ ਜੀ ਇਹ।
ਠੀਕ ਆ, ਤੇ ਇਹਨੂੰ ਇਹ Subsidy ਦਾ ਵੀ ਦੱਸ ਦਿਓ ਹੁਣ, ਕਿਉਂਕਿ ਕੁਆਲਿਟੀ ਬਾਰੇ ਤਾਂ ਆਪਾਂ ਨੂੰ ਜ਼ਿਆਦਾ ਦੱਸਣ ਦੀ ਲੋੜ ਨਹੀਂ ਹੈ ਨਾ, ਹਰ ਸਾਲ ਇੰਪਰੂਵ ਹੀ ਹੁੰਦੀ ਆ।
Subsidy ਵੀਰੇ, ਹਾਂਜੀ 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 ਹਾਂਜੀ
ਦੋ ਸਬਸਿਡੀਆਂ ਆਈਆਂ, 80 ਤੇ 50 ਵਾਲੀ, ਉਹਦਾ ਕੀ ਸਿਸਟਮ ਆ?
ਹਾਂਜੀ ਹਾਂਜੀ।
ਕੱਟ ਕੇ ਦਿੰਦੇ ਹੋ Subsidy?
Subsidy ਵੀਰੇ ਜਿਹਦੀ 50% Subsidy ਹੈ ਜੀ ਆਪਣੇ ਮਾਨਸਾ ਜ਼ਿਲ੍ਹੇ ਦੀ, ਉਹ ਆਪਾਂ ਕੋਈ ਵੀ ਆਪਣਾ ਸੁਪਰ ਸੀਡਰ ਲੈਣਾ, ਆਪਣਾ ਸੁਪਰ ਸੀਡਰ ਲੈਣਾ agrizone ਦਾ, ਤਾਂ ਆਪਾਂ Subsidy 1,20,000 ਰੁਪਏ ਆਈ ਹੈ ਜੀ 50% ਦੇ।
ਹਾਂ ਹਾਂ। ਅੱਛਾ, ਫਿਕਸ ਆ ਇਹ ਭਾਵੇਂ 7 ਤੋਂ ਲੈ ਕੇ 10 ਤੱਕ?
ਹਾਂਜੀ, ਭਾਵੇਂ 7 ਫੁੱਟਾ ਲਓ ਜੀ, ਭਾਵੇਂ 8 ਲਓ, ਭਾਵੇਂ 9 ਲਓ, ਚਾਹੇ 10 ਲਓ, 1,20,000 ਰੁਪਏ Subsidy ਆਉਣੀ ਹੈ ਜੀ।
ਠੀਕ ਆ। ਤੇ ਜਿਹੜੀ ਗਰੁੱਪ ਵਾਲੀ Subsidy ਆ?
ਗਰੁੱਪ ਵਾਲੀ ਚ 80% ਹੈ ਜੀ, ਉਹ ਆਪਾਂ ਮੰਨ ਲਓ ਵੀ ਲੋਨ ਕਰਵਾ ਦਿੰਦੇ ਆ ਜੀ, ਜਦੋਂ ਵੀ ਮੰਨ ਲਓ ਵੀ ਆਪਣੇ ਬੈਂਕ ਤੋਂ SBI ਤੋਂ ਜੀ, ਹਨਾ ਜੀ, ਉਹ ਉਹਦੀ ਮੰਨ ਲਓ ਵੀ ਰਿਕੁਆਇਰਮੈਂਟ ਮੰਨਦੇ ਆ ਜੀ, ਜਿਹੜੀ 80% Subsidy ਉਹਦੀ ਨਿਕਲਦੀ ਹੈ।
ਹਾਂ, ਠੀਕ ਆ।
ਸਰ ਮਹਿਕਮੇ ਨੇ ਹਦਾਇਤ ਰੱਖੀ ਹੈ ਵੀ ਕੋਈ ਐਕਸਟਰਾ ਬਿਜ਼ਨਸ ਚਾਹੀਦਾ, ਉਹਦੀ ਟਰਨਓਵਰ ਚਾਹੀਦੀ ਹੈ 15 ਲੱਖ ਰੁਪਏ ਦੀ, ਜਿਵੇਂ ਐਸਸੀ ਬੰਦੇ ਦੀ ਚਾਹੀਦੀ ਆ 7.5 ਲੱਖ ਰੁਪਏ ਦੀ, ਉਹ ਮੰਨ ਲਓ ਵੀ ਹਦਾਇਤਾਂ ਪੂਰੀਆਂ ਕਰਦੇ ਆ ਤਾਂ Subsidy 80% ਮਿਲਦੀ ਹੈ ਜੀ।
ਠੀਕ ਆ। ਠੀਕ ਆ। ਇਹ ਟਰਨਓਵਰ ਹੀ ਚਾਹੀਦੇ ਆਪਾਂ ਨੂੰ, ਜਿਵੇਂ ITR ਭਰੀ ਜਾਂ ਜੇ ਫਾਰਮ ਵੀ ਚੱਲ ਜਾਣਾ?
ਨਹੀਂ, ਜੇ ਫਾਰਮ ਨਹੀਂ, ਖੇਤੀਬਾੜੀ ਤੋਂ ਅਲੱਗ ਧੰਦਾ ਚਾਹੀਦਾ ਜੀ।
ਅੱਛਾ, ਅਲੱਗ ਆਪਾਂ ਨੂੰ ਕੋਈ ਸ਼ੋਅ ਕਰਨਾ ਪਊ। ਚਲੋ ਉਹ ਤਾਂ ਭਰਨ ਦੀ ਗੱਲ ਆ ਗਈ, ਪਰ ਕੱਟ ਕੇ ਤੁਸੀਂ ਦੇ ਦੋਗੇ ਜਦੋਂ ਆ ਗਿਆ?
ਹਾਂਜੀ ਹਾਂਜੀ। ਜਾਂ ਹਾਂ, ਜੇ ਆਪਣੇ ਮੰਨ ਲਓ ਵੀ ਨਹੀਂ 30 ਲੱਖ ਵਾਲੀ ਤਾਂ ਮੰਨ ਲਓ ਲੋਨ ਹੋਊਗਾ ਜੀ, ਉਹਦੀ ਸਾਰੀ ਫੁੱਲ ਪੇਮੈਂਟ ਹੈ ਜੀ।
ਠੀਕ ਆ,
ਜਿਹੜੀ ਆਹ ਸਿੰਗਲ ਸੁਪਰ ਸੀਡਰ ਹੈ ਜੀ, ਆਪਾਂ ਕੱਟ ਕੇ Subsidy ਦੇ ਦਾਂਗੇ ਜੀ 1,20,000 ਰੁਪਿਆ।
ਬਾਕੀ ਜਿੰਨੇ ਰਹਿੰਦੇ ਤੁਸੀਂ ਭਰ ਲਿਓ।
ਹਾਂਜੀ, ਡਾਊਨ ਪੇਮੈਂਟ ਤੇ ਵੀ ਕਈ ਬੰਦਿਆਂ ਤੋਂ ਵਿਚਾਰਿਆਂ ਤੋਂ ਡਾਊਨ ਪੇਮੈਂਟ ਵੀ ਨਹੀਂ ਅਰੇਂਜ ਹੁੰਦੀ ਹੈ ਨਾ, ਆਪਾਂ ਡਾਊਨ ਪੇਮੈਂਟ ਤੇ ਵੀ ਹੀ ਲੋਨ ਕਰਵਾ ਦਾਂਗੇ ਜੀ।
ਹਾਂ। ਅੱਛਾ, ਮਤਲਬ ਜੇ ਆਪਾਂ Subsidy ਆ ਗਈ 1,20,000 ਤੇ ਸੁਪਰ ਸੀਡਰ ਦਾ ਚਲੋ ਰਹਿ ਗਿਆ ਜਿੰਨਾ ਵੀ, ਉਹਦੀ ਡਾਊਨ ਪੇਮੈਂਟ ਕਿੰਨੀ ਕੁ ਕਰਨੀ ਪਊ?
ਹਾਂਜੀ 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 ਹਾਂਜੀ। ਡਾਊਨ ਪੇਮੈਂਟ ਤੁਸੀਂ ਐ ਲਾ ਲਓ ਵੀ ਜਿੰਨੀ ਵੀ ਲਾ ਲਓ ਜੀ, ਡਾਊਨ ਪੇਮੈਂਟ ਹੁੰਦੀ ਆ ਆਪਣੇ ਰੇਟ ਦੇ ਮੁਤਾਬਕ, ਤੇ ਉਹਦੀ ਡਾਊਨ ਪੇਮੈਂਟ ਤੇ ਵੀ ਲੋਨ ਕਰਵਾ ਦਾਂਗੇ ਆਪਾਂ।
ਠੀਕ ਆ। ਠੀਕ ਆ, ਮਤਲਬ ਘੱਟੋ ਘੱਟ ਹੋਊ ਜਿੰਨੀ।
ਜੇ ਸਿਬਲ, ਹਾਂ, ਫੁੱਲ ਪੇਮੈਂਟ ਦੀ ਹੋ ਜਾਊਗਾ ਜੀ, ਜਿੰਨੀ ਡਾਊਨ ਪੇਮੈਂਟ ਆ, ਕੁਝ ਨਹੀਂ ਭਰਨਾ ਜੀ।
ਅੱਛਾ, ਠੀਕ ਆ। ਠੀਕ ਆ, ਸਿਵਲ ਚੰਗਾ ਹੋਵੇ ਬੰਦੇ ਦਾ ਨਾ, ਲੋਨ ਲੂਣ ਪਹਿਲਾਂ ਸਹੀ ਭਰੇ ਹੋਣ।
ਠੀਕ ਹੈ ਜੀ। ਸਿਬਲ ਚੰਗਾ ਹੋਵੇ, ਹਾਂਜੀ ਹਾਂਜੀ, ਸਿਬਲ 'ਚ ਕੋਈ ਇਸ਼ੂ ਨਾ ਹੋਵੇ ਤਾਂ ਲੋਨ ਕਰਵਾ ਦਾਂਗੇ ਆਪਾਂ, ਕੋਈ ਦਿੱਕਤ ਨਹੀਂ। ਜੇ ਬੰਦਾ ਆਪਣੇ ਤੋਂ ਅੱਜ ਸੁਪਰ ਸੀਡਰ ਲੈ ਕੇ ਆਂਦਾ ਤਾਂ ਆਪਾਂ ਮੰਨ ਲਓ ਵੀ 2 ਦਿਨਾਂ ਦੇ ਵਿੱਚ ਵਿੱਚ ਲੋਨ ਕਰਵਾ ਦਾਂਗੇ।
ਹਾਂਜੀ। ਠੀਕ ਆ, ਮਤਲਬ ਸਿਵਲ ਸਹੀ ਹੋਵੇ, ਰਿਕਾਰਡ ਸਹੀ ਹੋਣ।
ਕੋਈ ਨਹੀਂ, ਕੱਲ ਆਪਣੇ ਬੁੱਕ, ਹਾਂ, ਅੱਜ ਬੁੱਕ ਕਰਾ ਕੇ ਜਿਵੇਂ 2 ਦਿਨਾਂ ਦੇ ਅੰਦਰ ਅੰਦਰ ਲੋਨ ਕਰਵਾ ਦਾਂਗੇ, ਤੀਜੇ ਦਿਨ ਆਪਦਾ ਸੁਪਰ ਸੀਡਰ ਲੈ ਜਾਓ ਜੀ।
ਹਾਂ, ਠੀਕ ਆ। ਮੰਨ ਕੇ ਚਲੋ ਹੋਰ ਨੂੰ ਵੀ ਤੁਸੀਂ ਦੇ ਸਕਦੇ ਹੋ ਜੇ ਕੋਈ ਹੈ ਨਾ ਦੂਰੋਂ ਵੀਰ ਭਾਈ ਦੇ ਆਪਾਂ ਨੂੰ ਅਵੇਲੇਬਲ ਨਹੀਂ ਹੁੰਦੇ, ਬਹੁਤ ਜਗ੍ਹਾ ਕੀ ਡੀਲਰਸ਼ਿਪ ਨਹੀਂ ਹੁੰਦੀ ਗੀ।
ਹਾਂਜੀ ਹਾਂਜੀ ਹਾਂਜੀ।
ਜਿਵੇਂ ਬਾਈ ਕੋਲੇ ਸਰਦਾਰ ਕੰਪਨੀ ਦੇ ਵੀ ਆ, agrizone ਦੇ ਵੀ ਆ।
ਸਰਦਾਰ ਦੀ ਆਪਣੇ ਕੋਲ ਜ਼ੀਰੋ ਡਰਿਲ ਹੈ ਜੀ।
ਸਰਦਾਰ ਦੀ ਇਸ ਵਕਤ ਜ਼ੀਰੋ ਡਰਿਲ ਆ, ਪਰ ਮੇਨ ਤੁਸੀਂ ਆਪਾਂ ਵੀਡੀਓ ਫਤਿਹ ਮਾਡਲ ਤੇ ਪਾਈ ਆ ਹਨਾ Subsidy ਕੱਟ ਕੇ, ਤਾਂ ਇਹਦੇ ਵਾਸਤੇ ਤੁਸੀਂ ਕਾਲ ਜ਼ਰੂਰ ਕਰ ਸਕਦੇ ਹੋ। ਜੇ ਚੰਗੀ ਡੀਲ ਲੈਣੀ ਆ, ਔਨ the table ਤੁਹਾਡੇ ਨਾਲ ਗੱਲ ਕਰ ਲੈਣਗੇ। ਨੰਬਰ ਸਕਰੀਨ ਤੇ ਸ਼ੁਰੂ ਤੋਂ ਚੱਲੀ ਜਾਂਦੇ।
ਹਾਂਜੀ ਹਾਂਜੀ।
ਇੱਕ ਵਾਰੀ ਮੈਂ ਐਡਰੈਸ ਦੱਸ ਦਿੰਦਾ। ਇਧਰਲੀ ਸਾਈਡ ਵੀਰੇ ਸਾਨੂੰ ਮਾਨਸਾ ਪੈਂਦਾ ਤੇ ਇਧਰਲੀ ਸਾਈਡ ਸਰਸਾ ਹੈਗਾ। ਮਾਨਸਾ ਤੋਂ ਜੇ ਉਹਨਾਂ ਆਉਣੇ ਆ, ਪਹਿਲਾਂ ਨਾਇਰਾ ਪੰਪ ਆਉਂਦਾ, ਉਹ ਤੋਂ ਬਾਅਦ ਸ਼ਹਿਰ ਸ਼ੁਰੂ ਹੋਣ ਤੋਂ ਪਹਿਲਾਂ agrizone ਦੀ ਡੀਲਰਸ਼ਿਪ ਆ ਜਾਂਦੀ ਆ।
ਕਰਚੇ ਵਾਲਾ ਰੀਪਰ ਆਪਣੇ ਕੋਲ ਬਹੁਤ ਸੋਹਣਾ ਜੀ, ਤਲਵੰਡੀ ਭਾਈ ਦਾ ਜੀ, ਹੈਵੀ ਡਿਊਟੀ ਗੇਅਰ ਚ ਹੈ ਜੀ।
ਅੱਛਾ, ਕਰਚੇ ਵੱਢਣ ਵਾਲਾ। ਠੀਕ ਆ।
ਹਾਂਜੀ ਹਾਂਜੀ।
ਉਹ ਵੀ ਹੁਣ ਮਤਲਬ ਆਉਣ ਵਾਲੀ ਸੀਜ਼ਨ ਹੈ ਸਾਰੀਆਂ ਚੀਜ਼ਾਂ ਦਾ।
ਪਿਆ ਜੀ ਆਪਣੇ ਕੋਲ ਇਸ ਟਾਈਮ ਫਿਲਹਾਲ ਤਲਵੰਡੀ ਭਾਈ ਦਾ ਕਰਚੇ ਵਾਲਾ ਰੀਪਰ ਪਿਆ।
ਠੀਕ, ਅੱਛਾ, ਫੇਮਸ ਆ ਉਹ।
ਹਾਂਜੀ ਹਾਂਜੀ, ਪੂਰਾ ਜੀ।
ਹਾਂ, ਉਹ ਵੀ ਤੁਸੀਂ ਦੇਖ ਸਕਦੇ ਹੋ। ਮਤਲਬ ਇੱਕ ਜੇ ਕੋਈ ਵੀ ਇੰਪਲੀਮੈਂਟ ਲੈਣਾ, ਗੱਲ ਜ਼ਰੂਰ ਕਰ ਸਕਦੇ ਹੋ।
ਪਰ ਖੇਤੀਬਾੜੀ ਵਾਲੇ ਸੰਦ ਸਾਰੇ ਮਿਲਦੇ ਜੀ ਆਪਣੇ ਤੋਂ।
ਹਾਂ, ਠੀਕ ਆ।
ਐਮਬੀ ਪਲੌ ਆਪਾਂ ਦਿੱਤੇ ਆ ਜੀ, ਚੌਪਰ ਹੋ ਗਏ ਜੀ, ਜ਼ੀਰੋ ਡਰਿੱਲਾਂ ਹੋ ਗਈਆਂ ਜੀ, ਸੁਪਰ ਸੀਡਰ ਹੋ ਗਿਆ, ਠੀਕ ਹੈ ਜੀ, ਮਲਚਰ ਹੋ ਗਿਆ, ਜਿਵੇਂ ਸਾਰੇ ਸੰਦ ਅਵੇਲੇਬਲ, ਬੇਲਰ ਰੈਕ ਹੋ ਗਿਆ ਜੀ ਜਿਵੇਂ,
ਹਾਂ, ਸਭ ਕੁਝ ਇੱਥੋਂ ਮਿਲ ਜੂ, ਬਸ ਇੱਕ ਫੋਨ ਕਰਨ ਦੀ ਦੇਰੀ। ਕਈ ਵਾਰ ਨਾ ਇਹ ਹੁੰਦਾ ਆਪਾਂ ਨੂੰ 80% ਵਾਲੀ Subsidy 'ਚ ਆਪਾਂ tractor ਲੈਣਾ, ਹਿਸਾਬ 'ਚ ਨਹੀਂ ਆਉਂਦੀ ਨਾ ਗੱਲ ਕਿਹੜਾ ਲਈਏ, ਤਾਂ ਉਹ ਵੀ ਤੁਹਾਨੂੰ ਹੈਲਪ ਕਰ ਦੇਣਗੇ।
ਕੋਈ ਦਿੱਕਤ ਨਹੀਂ।
ਇਹ ਨਹੀਂ ਹੈਗੀ ਕਿ ਤੁਹਾਨੂੰ ਸੰਦ ਵੇਚਣ ਤੱਕ ਹੀ ਮਦਦ ਕਰਨਗੇ। ਤੇ
ਨਹੀਂ ਨਹੀਂ, ਜਿਵੇਂ ਵੀ ਆਪਾਂ ਮੰਨ ਲਓ ਵੀ ਇਹ ਨਹੀਂ ਹੈਗਾ ਜੀ, ਜਿਵੇਂ ਆਪਣੇ 30 ਲੱਖ ਰੁਪਏ ਵਾਲੀ Subsidy ਬੰਦੇ ਨੇ ਲੈ ਗਏ ਆਪਣੇ ਤੋਂ, ਆਪਾਂ ਇਹ ਨਹੀਂ ਹੈਗਾ ਵਿਚਾਰੇ ਦੇ ਜਿਵੇਂ ਵੀ ਜਿੰਨੀ ਹੋ ਸਕਦਾ ਉਦੋਂ ਬਾਅਦ ਵੀ ਹੈਲਪ ਕਰਦੇ ਹਾਂ ਜੀ।
ਹਾਂ, ਠੀਕ ਆ।
ਹਾਂਜੀ ਹਾਂਜੀ
ਮਤਲਬ ਇਹ ਇੱਕ ਤੁਸੀਂ ਐ ਲਾ ਲਓ ਕੱਲੀ ਡੀਲ ਤੱਕ ਨਹੀਂ, ਮਤਲਬ ਵੇਚਣ ਤੱਕ ਤਾਂ ਨਹੀਂ, ਤੁਹਾਨੂੰ ਬੈਕ ਐਂਡ ਤੇ ਸਰਵਿਸ ਵੀ ਦੇਣਗੇ।
ਹਾਂਜੀ
ਤੇ ਸੰਪਰਕ ਜ਼ਰੂਰ ਕਰਿਓ ਹਨਾ, ਕਿਉਂਕਿ ਪਹਿਲਾਂ ਵੀ ਬਾਈਆਂ ਦੀਆਂ ਵੀਡੀਓ ਪਾਈਆਂ ਸੀ ਆਪਾਂ, ਬਹੁਤ ਵਧੀਆ ਰਿਸਪੌਂਸ ਆਇਆ, ਕਸਟਮਰ ਵੀ ਖੁਸ਼ ਹੋ ਕੇ ਜਾਂਦੇ ਜਿਹੜੇ ਆਉਂਦੇ ਹੈਗੇ।
ਹਾਂਜੀ ਹਾਂਜੀ।
ਤੇ ਆਪਾਂ ਫਿਰ ਮਿਲਦੇ ਹਾਂ ਹੋਰ ਵੀਡੀਓ ਦੇ ਵਿੱਚ। ਧੰਨਵਾਦ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ ਜੀ।